ਕੀ ਨਾਮ ਸੀ ਤੁਹਾਡਾ ਹਰਜਿੰਦਰ ਸਿੰਘ ਕੀ ਨਾਮ ਦਾ ਮੁੰਡਾ ਫੋਨ ਲਾਇਆ ਤੁਹਾਡੇ ਮੇਰਾ ਬੇਟਾ ਜੀ ਛੋਟਾ ਕੀ ਨਾਮ ਸੀ ਕਿੰਨੀ ਉਮਰ ਸੀ ਨਮਜੋਤ ਨੂੰ ਨਮਜੋਤ ਦਾ ਨਾਮ ਹੈ 7 ਸਾਲ ਦੀ ਉਮਰ ਹੈ ਤੇ ਕਿਵੇਂ ਪਤਾ ਲੱਗਿਆ ਤੁਹਾਨੂੰ ਕਿਵੇਂ ਹੋਇਆ ਸੰਦ ਘਰ ਇੱਕ ਅਗੇ ਸੀ ਘੁੰਮਣ ਚੱਲੇ ਆ ਮੈਂ ਬੱਚੇ ਆਪਣੇ ਦੋਸਤਾਂ ਨਾਲ ਪਿੰਡਾਂ ਨਾਲ ਕਹਿ ਕੇ ਚੱਲੇ ਗਏ ਤੇ ਦੋ ਤਿੰਨ ਦਿਨ ਤੋਂ ਘਰ ਆਇ ਨਹੀਂ ਸਾਨੂੰ ਪਤਾ ਕਰਿਆ ਨਹੀਂ ਪਤਾ ਲੱਗਿਆ ਮੇਰੇ بڑے ਬੇਟੇ ਕਿਸੇ ਯਾਰ ਦੋਸਤ ਨੇ ਦੱਸਿਆ ਤੇ ਇਹ ਆਪਣਾ ਕਿਤੇ ਇਹ ਕਹਿੰਦਾ ਘੁੰਮਣ ਗਿਆ ਹੋਇਆ ਇਹਦਾ ਘੁੰਮਣ ਨਹੀਂ ਉਹਨੇ ਹਾਸਾ ਹੋ ਗਿਆ ਤਸੀਂ ਚੱਲ ਪੰਜ ਦੌੜ ਗਈ ਕਾਫੀ ਛਨਵੇ ਰੇਲਵੇ station ਤੋਂ ਪਤਾ ਲੱਗਿਆ ਕਿ ਤੁਹਾਡਾ ਮੁੰਡਾ ਲੰਨੇ ਤੇ ਪਾਇਆ ਗਿਆ ਕਿਥੇ ਸੀ ਕਿ ਮੰਨ ਗਿਆ ਕਿਥੇ ਸੀ ਚਾਹ ਕਿ ਕਿਸੀ ਨੰਬਰ ਸਰਵ ਘੁੰਮ ਚੱਲਣਾ ਆਪਣੇ ਯਾਰੋ ਦੋਸਤਾਂ ਨਾਲ ਤਿਗੜੇ ਯਾਰ ਦੋਸਤ ਵੀ ਲੈਣ ਆਪਣੀ ਨਾਲ ਹੀ ਪੜਦੇ ਜੀ ਕਿ ਤੇ ਨਾਲ ਯਾਰ ਦੋਸਤਾਂ ਨੂੰ ਜਨਮ ਦਿਨ ਮਨਾਇਆ 24 ਤਰੀਕ ਜਨਮ ਦਿਨ ਸੀ ਉਹਦਾ ਇੱਥੇ 24 ਜਨਮ ਮਨਾਇਆ ਇੱਥੇ ਰਹੇ ਹੈ ਸੇਰੇ ਉਹ ਮੁੰਡਾ ਕਹਿੰਦਾ ਮੈਂ ਨਾਲ ਰਾਜਵ ਚੱਲਣਾ ਘੁੰਮ ਚੱਲਾਂਗੇ ਜਣ ਜਣ ਕੀਤੇ ਸੀ ਯਾਰ ਦੋਸਤ ਨਹੀਂ ਲੈ ਮੇਰੇ ਆਪਣੇ ਮੁੰਡੇ ਦਾ ਨਾਮ ਜੋਤ ਜੋਤ ਤੇ ਫਿਰ ਹਮ ਕੀ ਕਹਿਣਾ ਚਾਹਦੇ ਕਿਹੜੇ ਕਿਹੜੇ ਬੰਦੇ ਆ ਕਿ ਤੁਹਾਨੂੰ ਹੈ ਪਛ ਹਾਂਜੀ ਇੱਕ ਮੁੰਡਾ ਉਹਨਾਂ ਨੇ ਫੜਿਆ ਵੀ ਸੀ ਰੇਲ ਪੁਲਿਸ ਵਾਲਿਆਂ ਨੇ ਉਹਨੇ ਸਾਰਾ ਬਾਰ ਤੇ ਦੱਸੀ ਹੈ ਕਿ ਐਵੇਂ ਮੁੰਡੇ ਨੇ ਛੂਰੇ ਮਾਰੇ ਅਸੀਂ ਦੋਨਾਂ ਨੇ ਲੰਨਣ ਤੇ ਪਾਇਆ ਉਹਨੂੰ ਕਿ ਮੈਂ ਉਹਦੀ ਲੱਤਾਂ ਫੜੀਆਂ ਪਰ ਪੁਲਿਸ ਵਾਲਿਆਂ ਨੇ ਛੱਡਤਾ ਕਹਿੰਦੇ ਉਹ ਨਾਬਾਲਿਕ ਹੈ ਆਪਾਂ ਉਹਨੂੰ ਕੋਰਟ ਚ ਗਵਾਹ ਬਣਾਵਾਂਗੇ ਉਹਦੇ ਯਾਰ ਦੋਸਤ ਨਹੀਂ ਮਾਰੇ ਉਹਦੇ ਉਹਦੇ ਯਾਰ ਦੋਸਤ ਨੇ ਜਿਹੜਾ ਮੁੰਡਾ ਫੜਿਆ ਸੀ ਉਹਨੇ ਦੱਸਿਆ ਕਾਰਨ ਕੀ ਹੈ ਕਿਉਂ ਮਾਰ ਗਈ ਨਸ਼ੇ ਦਾ ਕਰਦੇ ਸੀ ਜਾਂ ਕੀ ਕਾਰਨ ਕੀ ਸੀ ਮਾਰਨ ਦਾ ਇਹ ਕਾਰਨ ਉਹ ਕਹਿੰਦੇ ਸਾਨੂੰ ਕੋ ਬਦਲਣ ਲੱਗ ਰਿਹਾ ਸ਼ਾਇਦ ਉਹ ਮੋਬਾਈਲ ਸੀ 40 50000 ਰੁਪਏ ਦਾ ਬੜਾ ਐਪਲ ਦਾ ਕੋਈ ਕਹਿੰਦਾ ਉਹਦੇ ਕਰਕੇ ਮਾਰੇ ਕਿਉਂਕਿ ਇਨਸਾਫ ਮੰਗਦੇ ਉਹ ਮੁੰਡਾ ਇਹ ਕਹਿੰਦਾ ਕਿ ਮੈਨੂੰ ਡਰਾ ਰਿਆ ਸੀ ਕਿ ਤੂੰ ਕਿਸੇ ਬੋਲਿਆ ਮੈਂ ਤੈਨੂੰ ਮਾਰ ਦਾਂਗਾ ਕਿਉਂਕਿ ਇਨਸਾਫ ਮੰਗਦੇ ਇੱਕ ਮੇਰੇ ਬੱਚਨ ਬਾਪ ਨੂੰ ਤਾਂ ਲੱਗਿਆ ਮੇਰੇ ਬੱਚੇ ਨਾਲ ਹੋਇਆ ਗਿਆ ਇਨਸਾਫ ਨਹੀਂ ਮਿਲ ਜਗਾ ਸਰ 10 ਜੁੜ ਇੱਕ ਡੈਡ ਬੋਡੀ ਮਿਲੀ ਸੀ ਰਾਜਪੁਰੇ ਤੋਂ ਕੀ ਕੇਸ ਕੀ ਹੈ ਕੀ ਮੈਟਰ ਕੀ ਹੈ ਇਹ ਮਿਤੀ 25 26 3 2025 ਦੀ ਦਰਮਿਆਨੀ ਰਾਤ ਨੂੰ ਸਾਨੂੰ ਰਾਜਪੁਰਾ ਚੌਕੀ ਵਿੱਚ ਮੈਸੇਜ ਆਇਆ ਸੀਗਾ ਵੀ ਕਿਲੋਮੀਟਰ ਨੰਬਰ 291 ਤੇ ਇੱਕ ਡੈਡਵੜੀ ਪਈ ਹੈ ਜਿਸ ਤੇ ਸਾਡਾ ਏਐਸ ਸੁਖਮਨ ਸਿੰਘ ਮੌਕੇ ਤੇ ਕਾਰਵਾਈ ਕਰਨ ਗਿਆ ਸੀ ਮ੍ਰਿਤਕ ਦੀ ਉਹ ਦੀ شناخت ਨਹੀਂ ਹੋ ਸਕੀ ਸੀ ਤੇ ਉਹਦੇ ਪੇਟ ਤੋਂ ਮਤਲਬ ਕੱਟ ਕੇ ਦੋ ਹਿੱਸਿਆਂ 'ਚ ਬੋਡੀ ਮਿਲੀ ਸੀ ਤੇ ਉਹਦੇ ਛਾਤੀ ਵਗੈਰਾ ਤੇ ਕੋਈ ਜ਼ਖਮ ਜਿ ਸੀ ਉਸ ਤੋਂ ਬਾਅਦ ਅਸੀਂ ਇਹਦੀ شناخت ਕਰਨ ਦੇ ਕਾਹੇ ਪ੍ਰਾਲੀ ਕੀਤੇ ਤੇ ਥਾਣੇ ਵਿੱਚ ਹੋਰ ਕਲੋਨੀਆਂ ਵਿੱਚ ਬਸਤੀਆਂ ਵਿੱਚ ਤੇ ਪੋਸਟਰ ਲਗਾਏ ਮ੍ਰਿਤਕ ਦੀ ਮੌਤ ਬਾਰੇ ਦੱਸਿਆ ਲੋਕਾਂ ਨੂੰ ਤੇ 3 ਤਰੀਕ ਨੂੰ ਹਰਜਿੰਦਰ ਸਿੰਘ ਨੇ ਸਾਨੂੰ ਮਿਲਿਆ ਸੀਗਾ ਉਹਨੇ ਦੱਸਿਆ ਵੀ ਉਹਦਾ ਲੜਕਾ ਜਿਹਦਾ 24 ਦੀ ਮਾਰਚ ਨੂੰ ਮਤਲਬ ਬਰਥਡੇ ਸੀਗਾ ਤੇ ਸਾਰੇ ਬੱਚਿਆਂ ਨੇ ਉਹਦਾ ਬਰਥਡੇ ਵਗੈਰਾ ਮਨਾਇਆ ਤੇ ਪਾਰਟੀ ਪੁੱਟੀ ਕੀਤੀ ਇਹਨਾਂ ਨੇ ਤੇ 25 ਤਰੀਕ ਨੂੰ ਉਹ ਘਰੋਂ ਕਹਿ ਕੇ ਗਿਆ ਸੀਗਾ ਕਿ ਮੈਂ ਘੁੰਮਣ ਫਿਰ ਜਾਣਾ ਹਰਦੁਆਰ ਸਾਈਡ ਤੇ ਅ ਉਸ ਤੋਂ ਬਾਅਦ ਉਹਨੇ ਅਨੇਕ ਘਰਦਿਆਂ ਨੂੰ ਫੋਨ ਵੀ ਕਰਕੇ ਦੱਸਿਆ ਵੀ ਮੈਂ ਹਰਦਵਾਰ ਨਹੀਂ ਗਿਆ ਮੈਂ ਵਾਪਸ ਆ ਰਿਹਾ ਹਾਂ ਪਰ ਵਾਪਸ ਨਹੀਂ ਆਇਆ ਤੇ ਉਸ ਦੀ ਇਹਨਾਂ ਨੇ ਤਲਾਸ਼ਗੈਰਾ ਕੀਤੀ ਜੋ ਦਰਾਨੇ ਤਵਦੀਸ਼ ਅਸਨ ਨੂੰ ਪਤਾ ਲੱਗਿਆ ਵੀ ਇਹਦਾ ਜਿਹੜਾ ਮਰਨ ਵਾਲੇ ਦਾ ਦੋਸਤ ਸੀ ਅਮਨ ਜੋਤ ਸਿੰਘ ਉਰਫ ਮੱਟੂ ਉਹ ਇਸ ਨੂੰ ਮੋਬਾਈਲ ਫੋਨ ਇਹਦਾ ਮਤਲਬ ਸਨੇਚ ਕਰਨ ਖੋਣ ਦੀ ਨੀਅਤ ਨਾਲ ਇਹਨੂੰ ਕੁਸ਼ਨੇ ਡੇਰਿਵਟ੍ਰੈਕ ਤੇ ਰੇ ਜਾ ਕੇ ਇਹਦਾ ਮਾਰਡਰ ਕੀਤਾ ਤੇ ਇਹਦਾ ਮੋਬਾਈਲ ਫੋਨ ਖੋ ਰਿਆ ਜੋ ਅਮਨ ਬਲੋੜਾ ਦਾ ਮੋਬਾਈਲ ਖੋਇਆ ਗਿਆ ਸੀ ਉਹ ਬਰਾਮਦ ਹੋ ਗਿਆ ਦੋਸ਼ੀ ਸੀ ਗ੍ਰਫਤਾਰ ਕਰ ਲਿਆ ਤੇ ਜੋ ਜੋਵినੈਲ ਹੈ ਤੇ ਜਿਸ ਨੂੰ ਅੱਜ ਜੋਵినੈ ਜਸਟਿਸ ਬੋਰਡ ਦੇ ਪੇਸ਼ ਕੀਤਾ ਜਾ ਰਿਹਾ ਤੇ ਤਫਤੀਸ਼ ਕੀਤੀ ਆ ਗਈ ਫੋਨ ਕਿਹੜਾ ਸੀ ਕਿਨੇ ਦੋਸ਼ੀ ਸੀ ਕਿੰਗਨੀ ਉਮਰ ਨੇ ਇਹਨਾਂ ਦੀ ਆ ਦੋਸ਼ੀ ਇਹਦੇ ਵਿੱਚ ਇੱਕੋ ਹੀ ਹੈ ਜੁਵਨਾਈਲ ਤੇ ਉਮਰ ਉਹਦੀ ਹਜੇ 16 ਸਾਲ ਤੋਂ ਘੱਟ ਹੈ ਫੋਨ ਕਿਹੜਾ ਸੀ ਨਾ ਕੋਈ ਜਿਹੜਾ ਫੋਨ ਦੀ ਕੁਸ਼ੀ ਕੀਤੀ ਨਾ ਨੇ ਆਈਫੋਨ 11 ਸੀ ਆਈਫੋਨ 11 ਕਿੰਨੇ ਬੰਦੇ ਇਨਵੋਲਵ ਸੀ ਕੱਲਾ ਬੰਦਾ ਇਨਿੰਗ ਵਰਤ ਦਿੱਤੀ ਹੈ ਕਿੰਨੇ ਨਾਲ ਇਹਨਾਂ ਹੋਰ ਸਾਥੀ ਵੀ ਸੀ ਦੇ ਜਿਹੜਾ ਇੱਕ ਅ ਜਿਸ ਬੰਦੇ ਨੇ ਇਹਨਾਂ ਦੇ ਵਾਰਸ ਮਿਰਤੇ ਵਾਰਸ ਨੂੰ ਸਾਰੀ ਗੱਲ ਦੱਸੀ ਹੈ ਉਸ ਨੂੰ 1000 ਰੁਪਏ ਦਾ ਲਾਲਚ ਦੇ ਕੇ ਇਹ ਕਹਿ ਕੇ ਨਾਲ ਲੈ ਗਿਆ ਸੀਗਾ ਵੀ ਤੂੰ ਮੇਰੇ ਨਾਲ ਚੱਲ ਮੈਂ ਤੈਨੂੰ 1000 ਰੁਪਏ ਦਵਾਂਗਾ ਤੇ ਥੋੜਾ ਕੰਮ ਜਾ ਕੇ ਆਣਾ ਤੇ ਉੱਥੇ ਜਾ ਕੇ ਇਹਨੇ ਮਤਲਬ ਉਹਨੂੰ ਡਰਾਇਆ ਬੱਚਾ ਸੀ 14 ਸਾਲ ਦਾ ਉਹਨੂੰ ਡਰਾ ਧਮਕਾ ਕੇ ਤੇ ਇਹਨੂੰ ਬਾਡੀ ਨੂੰ ਉਹਦੇ ਤੇ ਟਰੈਕਟਰ ਖਾਤਾ ਇਹਨੇ ਉਹਦੇ 2000 ਦਿਨਾ ਬੱਚਾ ਕਿ ਤੁਹਾਨੂੰ ਨਾਲ ਕਿਸੇ ਹੋਰ ਟੀਮ ਨਾਲ ਕਿਸੇ ਨਾਲ ਜੁੜਿਆ ਹੋ ਸਕਦਾ ਹੈ ਕਿ ਇਹਨੇ ਉਹਦੀ 2000 ਦਿਨਾ ਇੱਕ ਮਰਡਰ ਕਰਨਾ ਇੱਕ ਛੋਟੇ ਬੱਚੇ ਦੀ ਗੱਲ ਨਹੀਂ ਇਹਨਾਂ ਦਿਮਾਗ ਸਾਤੇ ਨੂੰ ਹੋਣਾ ਇਹਦੇ ਕੋਈ ਪਹਿਲਾਂ ਕੋਈ ਮਾਮਲਾ ਕਰ ਚੁਕਿਆ ਹੋਣੀ ਹੈ ਕੋਈ ਪਹਿਲਾਂ ਕੋਈ ਨਛੇਦਾਂ ਦੀ ਸੀ ਕਿਵੇਂ ਆ ਇਹਦੇ ਦੱਸਣ ਦਾ ਕਹੇ ਨਸ਼ਾ ਕਰਨ ਦਾਦੀ ਹੈ ਤੇ ਇਹਦੇ ਖਿਲਾਫ ਜਿਹੜੇ ਦਰਜ ਮੁਕਦਮਿਆਂ ਦੇ ਬਾਰੇ ਪਤਾ ਜੋ ਹੀ ਕੀਤੀ ਜਾਊਗੀ ਵੀ ਕਿਹੜੇ-ਕਿਹੜੇ ਮੁਕਦਮੇ ਦਰਜ ਨੇ ਕੀ ਕਿਸੇ ਹੋਰ ਕਿਸੇ ਤੇਜ਼ ਬੰਦੇ ਨਾਲ ਸ਼ਰਾਰਤ ਸ਼ਰਾਰਤੀ ਦਿਮਾਗ ਨਾਲ ਤਾਂ ਨਹੀਂ ਜੁੜਿਆ ਇਸ ਬਾਰੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਮੈਂ ਤੁਸੀ ਗਏ ਹਾਂ ਕਾਰਨ ਮੋਬਾਈਲ ਦਾ ਸੀਗਾ ਤੇ ਇਹ ਤੁਹਾਨੂੰ ਅਪਸਿਟਾਈਪ ਚ ਕਿਹਾਵੇਂ ਕਿਤੇ ਸਕੂਲ ਵਿੱਚ ਪੜਦੇ ਸੀ ਜਾਂ ਕਿਸੇ ਕੇ ਯਾਰ ਦੋਸਤੋਂ ਮਿਲੇ ਸੀਗੇ ਇਹ ਅਸਲ ਚ ਪੇਸ਼ੀ ਸੀ ਦੀ 25 ਤਰੀਕ ਨੂੰ ਕੋਰਟ ਵਿੱਚ ਕਿਸੇ ਅਮਨ ਦੀ ਕਿਸੇ ਅ ਮਗਦਮੇ ਵਿੱਚ ਪੇਸ਼ੀ ਸੀ ਦੀ ਕੋਰਟ ਚ ਉਹ ਪੇਸ਼ ਬੁੱਕ ਤਰਨ ਆਇਆ ਸੀਗਾ ਇੱਕ ਦਿਨ ਪਹਿਲਾਂ ਆ ਗਿਆ ਸੀਗਾ ਇਹ 24 ਤਰੀਕ ਨੂੰ 24 ਨੂੰ ਪਹਿਲਾਂ ਇਹਦਾ ਬਰਥਡੇ ਮਨਾਇਆ ਮੁੰਡੇ ਦਾ ਮਰਨ ਵਾਲੇ ਦਾ ਤੇ ਉਸ ਤੋਂ ਬਾਅਦ ਇਹ ਚਲਾ ਗਿਆ ਕੋਰਟ ਵਿੱਚ ਪੇਸ਼ੀ ਬukt ਤੋਂ ਬਾਅਦ ਇਹ ਰਾਜਪੁਰਾ ਲੈ ਗਿਆ ਸੀ ਇਸ ਤੇ ਪਹਿਲੇ ਹੀ ਕਾਫੀ ਪਰਚੇ ਦਰਜ ਨੇ ਕਿਉਂ ਪੇਸ਼ੀ ਦੇ ਪੇਸ਼ੀ ਦਾ ਮਤਲਬ ਕੋਈ ਪਰਚਾ ਹੋ ਗਿਆ ਹਾਂ ਇਸ ਬਾਰੇ ਰਿਕਾਰਡ ਹਾਸਲ ਕੀਤਾ ਜਾਊਗਾ ਥਾਣੇ ਤੋਂ ਕਿ ਹੁਣ ਕਿਦਾਂ ਦੀ ਹੁਣ ਰਿਮਾਂਡ ਦਿੱਤਾ ਜਾ ਰਿਹਾ ਕਿਤਨੇ ਲੋਕ ਕਿਤੇ ਜਾ ਰਹੇ ਨਹੀਂ ਜੁਵਿਨਾਈਲਾ ਇਹਨੂੰ ਮਾਨਜੋ ਤਤ ਵਿੱਚ ਪੇਸ਼ ਕਰਕੇ ਦਾ ਅਗਲਾ ਕੰਮ ਹਾਸਲ ਕੀਤਾ ਜਾਊਗਾ